ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੁਬਾਰਾ ਆਪਾਂ ਇੱਕ ਵਾਰੀ ਫੇਰ ਟਰੱਕ ਲੋਡ ਕਰ ਰਹੇ ਹਾਂ। ਇਹ ਟਰੱਕ ਦੇ ਵਿੱਚ ਸਾਰਾ ਹਵੇਲੀ ਦਾ ਸਮਾਨ ਆ। ਬਾਈ ਸਿੱਧੂ ਮੂਸੇਵਾਲੇ ਨਾਲ ਦਾ ਇਹ ਸਾਰਾ ਮੈਟੀਰੀਅਲ ਡਿੱਟੋ, ਕੋਈ ਵੀ 19-21 ਦਾ ਫਰਕ ਵੀ ਨਹੀਂ। ਇਹ ਸਾਰਾ ਆਪਾਂ ਟਰੱਕ ਦੇ ਵਿੱਚ ਲੋਡ ਕਰਵਾ ਰਹੇ ਹਾਂ। ਰਾਤ ਬਹੁਤ ਹੋ ਗਈ ਸੀ, ਤਾਂ 11-12 ਵਜੇ ਲੱਗੇ ਸੀ ਲੋਡ ਕਰਨ ਅਤੇ ਪੂਰੀ ਪ੍ਰੋਪਰ ਫਿਟਿੰਗ ਹੋ ਚੁੱਕੀ। ਡਾਲਾ ਗੱਡੀ ਦਾ ਲੱਗ ਚੁੱਕਿਆ ਜੀ। ਅਤੇ ਆਓ ਆਪਾਂ ਹੁਣ ਤੁਹਾਨੂੰ ਲੈ ਕੇ ਚੱਲੀਏ ਆਪਣੀ ਸਾਈਟ ਦੇ ਵੱਲ। ਆਪਣੇ ਆਫਿਸ ਦੇ ਸਾਹਮਣੇ ਟਰੱਕ ਆ ਗਿਆ ਸੀਗਾ, ਕਿਉਂਕਿ ਆਪਾਂ ਵੀ ਨਾਲ ਜਾਣਾ ਸੀ ਟਰੱਕ ਦੇ, ਅਤੇ 12-1 ਵਜੇ ਨਾਲ ਚੱਲ ਪਏ ਸੀਗੇ। ਅਤੇ ਉਹ ਸਾਹਮਣੇ ਆਪਣੀ ਗੱਡੀ ਖੜ੍ਹੀ ਆ, ਆਪਣੀ ਚਿੱਟੀ ਘੋੜੀ ਖੜ੍ਹੀ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਹੁਣ ਰਸਤੇ ਵਿੱਚ ਸਾਰਾ ਵਿਊ ਦਿਖਾਉਂਦੇ ਹਾਂ Bawa Pillar Store ਦਾ। ਡਿਲੀਵਰੀ ਕਰਨ ਦਾ ਸਿਸਟਮ ਬਹੁਤ ਵਧੀਆ ਅਤੇ ਬਹੁਤ ਜ਼ਿੰਮੇਵਾਰੀ ਦੇ ਨਾਲ ਆਪਾਂ ਤੁਹਾਨੂੰ ਪਤਾ ਹੋਮ ਡਿਲੀਵਰੀ ਕਰਦੇ ਹਾਂ ਮੈਟੀਰੀਅਲ ਦੀ, ਕਿਉਂਕਿ ਰਸਤੇ ਦੇ ਵਿੱਚ ਕੋਈ ਦਿੱਕਤ ਨਾ ਆਵੇ। ਟਰੱਕ ਆਪਣਾ ਅੱਗੇ ਅੱਗੇ ਜਾ ਰਿਹਾ ਅਤੇ ਆਪਾਂ ਉਹਦੇ ਨਾਲ ਪਿੱਛੇ ਜਾ ਰਹੇ ਹਾਂ ਟਰੱਕ ਦੇ, ਅਤੇ ਬਹੁਤ ਵਧੀਆ ਲੱਗਿਆ ਬਾਈ। ਅਤੇ ਆਪਾਂ ਫਿਲੌਰ ਪਹੁੰਚ ਗਏ ਸੀਗੇ ਟੋਲ ਟੈਕਸ 'ਤੇ, ਓਵਰਲੋਡ ਕਰਤਾ ਸੀ ਗੱਡੀ ਆਪਣੀ, ਟਰੱਕ ਓਵਰਲੋਡ ਕਰਤਾ ਸੀਗਾ। ਅਤੇ ਗੱਲਬਾਤ ਕਰਕੇ ਆਪਾਂ ਹੁਣ ਮਾਰਨਿੰਗ ਹੋ ਗਈ ਸੀਗੀ, ਸਵੇਰ ਹੋ ਗਈ ਸੀਗੀ ਅਤੇ ਬਿਆਸ ਆਪਾਂ ਫਾਈਨਲੀ ਪਹੁੰਚ ਚੁੱਕੇ। ਅਤੇ ਇੱਥੇ ਹੁਣ ਆਪਾਂ ਨੂੰ ਬਾਈਆਂ ਨੇ ਕਿਹਾ ਸੀਗਾ ਵੀ ਤੁਸੀਂ ਬਿਆਸ ਸਾਡੀ ਵੇਟ ਕਰੋ, ਅਤੇ ਆਪਾਂ ਇੱਥੇ ਖੜ੍ਹ ਕੇ ਵੇਟ ਕਰੀ ਬਾਈ ਹੋਰਾਂ ਦੀ। ਉਹਨਾਂ ਦਾ ਪਿੰਡ ਸੀ ਭਲੋਜਲਾ, ਡਿਸਟ੍ਰਿਕਟ ਅੰਮ੍ਰਿਤਸਰ ਪੈ ਜਾਂਦਾ। ਅਤੇ ਸਾਹਮਣੇ ਤੁਸੀਂ ਗੱਡੀ ਦੇਖ ਸਕਦੇ ਹੋ, ਪੂਰੀ ਓਵਰਲੋਡ ਹੀ ਆ ਸਾਰੇ ਮੈਟੀਰੀਅਲ ਦੀ। ਬਾਈ ਹੋਰੀਂ ਆਪਣੇ ਅੱਗੇ ਮੋਟਰਸਾਈਕਲ 'ਤੇ ਜਾ ਰਹੇ ਨੇ। ਇਹਨਾਂ ਦੇ ਬੱਚੇ ਰਹਿੰਦੇ ਨੇ ਕੈਨੇਡਾ ਦੇ ਵਿੱਚ, ਉਹਨਾਂ ਨਾਲ ਆਪਣੀ ਗੱਲਬਾਤ ਹੋਈ ਸੀ ਅਤੇ ਉਹਨਾਂ ਦੇ ਥਰੂ ਆਪਾਂ ਹੁਣ ਤੁਹਾਨੂੰ ਉਹਨਾਂ ਦੀ ਹਵੇਲੀ ਦੇ ਵੱਲ ਲੈ ਕੇ ਚੱਲਦੇ ਹਾਂ। ਬਾਈ ਸਿੱਧੂ ਮੂਸੇਵਾਲੇ ਨਾਲ ਦੀ ਬਿੱਗ ਫੈਨ ਦੀ ਹਵੇਲੀ ਆ, ਪੂਰੀ ਡਿੱਟੋ, ਸਾਰਾ ਝਰੋਖੇ, ਬਰੈਕਟਸ, ਜਾਲੀਆਂ, ਪੱਤੇ, ਸਾਰਾ ਕੁਛ ਇੱਥੇ ਆਪਾਂ ਅੱਜ ਲੈ ਕੇ ਪਹੁੰਚੇ ਹਾਂ। ਇਹ ਸਾਹਮਣੇ ਤੁਸੀਂ ਗੱਡੀ ਦੇਖ ਸਕਦੇ ਹੋ, ਗੱਡੀ ਵੀ ਆਪਣੀ ਪਹੁੰਚ ਚੁੱਕੀ ਆਪਣੀ ਫਾਈਨਲੀ ਡੈਸਟੀਨੇਸ਼ਨ 'ਤੇ। ਅਤੇ ਆਓ ਆਪਾਂ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਇਸ ਹਵੇਲੀ ਦੇ ਵਿੱਚ, ਜੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਰੈਨੋਵੇਟ ਕਰ ਰਹੇ ਹਾਂ। ਪੁਰਾਣੇ ਘਰ ਨੂੰ ਹੀ ਆਪਾਂ ਇੱਕ ਹਵੇਲੀ ਦੀ ਲੁੱਕ ਦੇ ਰਹੇ ਹਾਂ। ਅਤੇ ਬਾਈ ਹੋਰਾਂ ਨੇ ਸਵੇਰ ਦੀ ਮਾਰਨਿੰਗ ਚਾਹ ਦਿੱਤੀ, ਚਾਹ ਦੇ ਨਾਲ ਚਲੋ ਖਾਣ ਪੀਣ ਨੂੰ ਸਮਾਨ ਆ ਗਿਆ ਸੀਗਾ। ਅਤੇ ਫਾਈਨਲੀ ਆਪਣੀ ਗੱਡੀ ਅਨਲੋਡ ਹੋਣ ਲੱਗ ਗਈ ਸੀ। ਅਤੇ ਸਾਹਮਣੇ ਤੁਸੀਂ ਇਕੱਲਾ ਇਕੱਲਾ ਮੈਟੀਰੀਅਲ ਦੇਖ ਸਕਦੇ ਹੋ। ਬਹੁਤ ਸੇਫਟੀ ਤਰੀਕੇ ਦੇ ਨਾਲ ਆਪਾਂ ਲੈ ਕੇ ਆਉਂਦੇ ਹਾਂ, ਕਿਉਂਕਿ ਅਨਬ੍ਰੇਕੇਬਲ ਮੈਟੀਰੀਅਲ ਪਹੁੰਚੇ, ਚਾਹੇ ਉਹ ਪੰਜਾਬ ਦੇ ਵਿੱਚ ਭੇਜਣਾ ਹੋਵੇ, ਚਾਹੇ ਉਹ ਆਊਟ ਆਫ ਸਟੇਟ ਭੇਜਣਾ ਹੋਵੇ ਆਪਣੇ ਪੰਜਾਬ ਤੋਂ। ਅਤੇ ਸਾਹਮਣੇ ਤੁਸੀਂ ਸਾਰਾ ਹਵੇਲੀ ਦਾ ਵਿਊ ਦੇਖ ਸਕਦੇ ਹੋ, ਕਿੰਨਾ ਸੋਹਣਾ ਵਿਊ ਆ ਰਿਹਾ ਹਵੇਲੀ ਦਾ। ਆਓ ਆਪਾਂ ਤੁਹਾਨੂੰ ਹੁਣ ਉੱਪਰ ਲੈ ਕੇ ਆਏ ਹਾਂ ਅਤੇ ਦੇਖੋ ਤੁਸੀਂ ਉੱਪਰੋਂ ਵੀ ਸਾਰਾ ਵਿਊ। ਬਾਈ ਸਿੱਧੂ ਮੂਸੇਵਾਲੇ ਨਾਲ ਦੀ ਸੇਮ ਹਵੇਲੀ ਆ। ਠੇਕੇਦਾਰ ਸਾਹਿਬ ਆਪਣੇ ਨਾਲ ਨੇ ਅਤੇ ਪੁੱਛ ਰਹੇ ਨੇ ਕਿਹੜੀ ਚੀਜ਼ ਆਪਾਂ ਕਿੱਥੇ ਇੰਸਟਾਲ ਕਰਨੀ ਆ। ਅਤੇ ਫਾਈਨਲੀ ਆਪਾਂ ਉਹਨਾਂ ਨੂੰ ਝਰੋਖਾ ਲਗਵਾ ਕੇ ਦਿਖਾ ਰਹੇ ਸੀ ਕਿ ਇੱਦਾਂ ਇੱਦਾਂ ਇਹ ਫਿੱਟ ਕਰਨਾ, ਕਿਉਂਕਿ ਨਹੀਂ ਪਤਾ ਹੁੰਦਾ ਸਮ ਟਾਈਮ ਕਿਸੇ ਨਾ ਕਿਸੇ ਨੂੰ। ਸੋ ਆਪਾਂ ਗਾਈਡ ਕਰਦੇ ਹਾਂ ਬਹੁਤ ਵਧੀਆ ਤਰੀਕੇ ਦੇ ਨਾਲ। ਅਤੇ ਆਪਾਂ ਬਾਈ ਉਹਨਾਂ ਦੇ ਰਿਵਿਊਜ਼ ਲਏ ਸੀਗੇ।
ਇਹ ਅੱਜ ਆਪਾਂ ਪਹੁੰਚੇ ਹਾਂ ਭਲੋਜਲਾ ਪਿੰਡ, ਡਿਸਟ੍ਰਿਕਟ ਅੰਮ੍ਰਿਤਸਰ। ਬਹੁਤ ਸੋਹਣੇ ਇਹਨਾਂ ਨੇ ਰਿਵਿਊਜ਼ ਦਿੱਤੇ ਨੇ। ਅੰਕਲ ਜੀ ਖੜ੍ਹੇ ਨੇ ਜਿਨ੍ਹਾਂ ਨੇ ਕੁੜਤਾ ਪਜਾਮਾ ਪਾਇਆ। ਇਹ ਹੁਣ ਬਾਈ ਹੋਰਾਂ ਦੇ ਫਾਦਰ ਸਾਹਿਬ ਨੇ। ਇੱਕ ਬਾਈ ਵੀਰ ਆਪਣਾ ਫੌਜ ਦੇ ਵਿੱਚ ਸੀ, ਆਰਮੀ ਦੇ ਵਿੱਚ, ਅਤੇ ਇੱਕ ਵੀਰ ਆਪਣਾ ਕੈਨੇਡਾ ਸੀਗਾ ਅਤੇ ਉਹਨਾਂ ਨੇ ਕੈਨੇਡਾ ਵਾਲਿਆਂ ਨੇ ਆਪਾਂ ਨੂੰ ਔਡਰ ਦਿੱਤਾ ਸੀਗਾ ਅਤੇ ਫਾਈਨਲੀ ਆਪਾਂ ਉਹਨਾਂ ਦੇ ਘਰ ਪਹੁੰਚ ਗਏ। ਨਾ ਹੀ ਤਾਂ ਆਪਣੇ ਕੋਲ ਹੀ ਆਏ ਨੇ ਇਹ ਅਤੇ ਨਾ ਹੀ ਆਪਾਂ ਇਹਨਾਂ ਕੋਲ ਗਏ ਸੀ, ਬਟ ਜਿੱਦਣ ਡਿਲੀਵਰੀ ਕੀਤੀ, ਹੋਮ ਡਿਲੀਵਰੀ ਕੀਤੀ ਆਪਾਂ ਮੈਟੀਰੀਅਲ ਦੀ, ਉਦੋਂ ਜ਼ਰੂਰ ਪਹੁੰਚੇ ਹਾਂ। ਜੇ ਤੁਸੀਂ ਵੀ ਸਾਡੇ ਨਾਲ ਇੱਦਾਂ ਘਰ ਬੈਠੇ ਮੈਟੀਰੀਅਲ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਦਿੱਤੇ ਗਏ ਨੰਬਰਾਂ 'ਤੇ ਜ਼ਰੂਰ ਸੰਪਰਕ ਕਰਿਓ, 97819 95114। ਬਾਕੀ ਤੁਸੀਂ ਡੇਲੀ ਅਪਡੇਟ ਆਪਣੇ ਤੋਂ ਲੈਣਾ ਚਾਹੁੰਦੇ ਹੋ ਤਾਂ Instagram ਨੂੰ ਜ਼ਰੂਰ ਫੋਲੋ ਕਰੋ। Bawa Pillar Store ਦੇ ਨਾਮ 'ਤੇ ਆਪਣੇ ਅਕਾਊਂਟਸ ਬਣੇ ਹੋਏ ਨੇ, ਚਾਹੇ Facebook ਹੋਵੇ, Instagram ਹੋਵੇ, YouTube ਹੋਵੇ। ਅਤੇ ਜੇ ਤੁਹਾਨੂੰ ਸਾਡਾ ਮੈਟੀਰੀਅਲ ਵਧੀਆ ਲੱਗਦਾ, ਸਾਡਾ ਸਿਸਟਮ ਵਧੀਆ ਲੱਗਦਾ, ਤਾਂ ਵੀਡੀਓ ਨੀਚੇ ਕਮੈਂਟ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਸਾਨੂੰ ਆਪਣਾ ਪਿਆਰ ਦਿਓ। ਤੁਹਾਡੇ ਛੋਟੇ ਵੀਰ ਨੂੰ ਬਹੁਤ ਵਧੀਆ ਲੱਗਿਆ ਇਹ ਬਾਈ ਹੋਰਾਂ ਨੂੰ ਮਿਲ ਕੇ, ਅਤੇ ਠੇਕੇਦਾਰ ਸਾਹਿਬ ਹੋਰਾਂ ਨੇ ਵੀ ਉਮੀਦ ਕਰਦੇ ਹਾਂ ਬਹੁਤ ਚੰਗਾ ਕੰਮ ਕੀਤਾ ਹੋਇਆ ਇੱਥੇ ਅਤੇ ਬਹੁਤ ਚੰਗਾ ਕੰਮ ਕਰਨਗੇ। ਆਓ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ Bawa Pillar Store ਦੇ ਵੱਲ।